ਹਾਂਜੀ, ਸਤਿ ਸ਼੍ਰੀ ਅਕਾਲ, ਆਦਾਬ, ਨਮਸਤੇ ਸਾਰਿਆਂ ਨੂੰ। ਇਹ ਜਿਹੜਾ ਬਲੌਗ ਆ, ਉਹਦੀ ਕੰਟੀਨਿਊਟੀ ਹੈ ਜਿਹੜੀ ਆਪਾਂ ਪਹਿਲਾਂ ਪਾਈ ਸੀ ਨਾ ਮਹਾਰਾਣੀ ਕੌਮੀ ਕੌਰ ਦਾ ਜਨਮ ਦਿਨ, ਉਹਦੀ ਅਗਲਾ ਪਾਰਟ ਆ ਇਹ ਜਣੀ। ਤੇ ਜੇ ਤੁਹਾਨੂੰ ਇਸ ਗੱਲ ਦੀ ਸਮਝ ਨਹੀਂ ਲੱਗੀ ਹੈ ਤਾਂ ਪਿੱਛੇ ਜਾ ਕੇ ਚੈੱਕ ਕਰ ਲਿਓ ਬਲੌਗ, ਮਹਾਰਾਣੀ ਕੌਮੀ ਕੌਰ ਦਾ ਜਨਮ ਦਿਨ ਨਾਂ ਦੇ ਨਾਲ ਆਪਾਂ ਪੋਸਟ ਕੀਤਾ ਸੀ। ਚਲੋ ਜੇ ਤੁਹਾਨੂੰ ਫਿਰ ਵੀ ਨਹੀਂ ਸਮਝ ਆਉਂਦੀ, ਮੈਂ ਛੇਤੀ ਛੇਤੀ ਦੇ ਵਿੱਚ ਦੱਸ ਦਿੰਦੀ ਆ ਵੀ ਮੈਂ ਇੱਥੇ ਕਿਹਾ ਸੀਗਾ ਵੀ ਪਹਿਲਾਂ ਜਿਹੜਾ ਮੈਂ ਕੇਕ ਕੱਟਣ ਨੂੰ ਆਰਡਰ ਕੀਤਾ ਸੀਗਾ ਆਪਣੇ ਜਨਮ ਦਿਨ ਤੇ, ਉਹ ਸ਼ਨੀਵਾਰ ਕਰਕੇ ਦੁਕਾਨ ਬੰਦ ਹੋ ਗਈ, ਸੋ ਆਪਣਾ ਉਹ ਕੇਕ ਦੀ ਗੱਲਬਾਤ ਜੀ ਨਹੀਂ ਬਣੀ। ਤੇ ਫਿਰ ਮੈਂ ਛੇਤੀ ਛੇਤੀ ਦੇ ਵਿੱਚ ਇਹ ਵੀ ਦੱਸ ਦਿੰਦੀ ਆ ਵੀ ਜੇ ਕਿਸੇ ਨੂੰ ਕਣਕ ਤੋਂ ਅਲਰਜੀ ਆ, ਗਲੂਟਨ ਫ੍ਰੀ ਕੇਕ ਦੇਖ ਰਹੇ ਨੇ, ਚੀਜ਼ ਕੇਕ ਸ਼ਾਪ ਤੇ ਜਾ ਕੇ ਤੁਸੀਂ ਬਾਈ ਕਰ ਸਕਦੇ ਹੋ। ਇਹਨਾਂ ਦੇ ਦੋ ਕੇਕ ਆਉਂਦੇ ਆ ਬਣੇ ਬਣਾਏ, ਇੱਕ ਚਾਕਲੇਟ ਮੱਡ ਕੇਕ ਤੇ ਦੂਜਾ ਗਾਜਰਾਂ ਵਾਲਾ ਕੇਕ। ਤੇ ਫਿਰ ਮੈਂ ਆਪਦੀ ਕਤਰ ਕਤਰ ਦੇ ਵਿੱਚ ਇਹ ਵੀ ਦੱਸ ਦਿਆਂ ਵੀ ਮੈਂ ਇਹ ਕਿਹਾ ਸੀਗਾ ਵੀ ਜਿਹੜੀ ਇਹ ਦੁਨੀਆ ਮਹਿਫਲ ਇਹ ਮੇਰੇ ਕੰਮ ਕੀ ਨਹੀਂ ਆ, ਮਤਲਬ ਕਿ ਇਹਨਾਂ ਦੇ ਕਾਫੀ ਸਾਰੇ ਕੇਕ ਮੈਂ ਖਾ ਨਹੀਂ ਸਕਦੀ ਆ, ਪਰ that's not the end of the life, ਕਿਉਂਕਿ ਆਪਣੇ ਕੋਲ ਦੋ ਆਪਸ਼ਨਸ ਹੈਗੀਆਂ। ਸੋ ਗਲਾਸ ਤੁਸੀਂ ਭਰਿਆ ਹੋਇਆ ਦੇਖਣਾ ਕਿ ਅੱਧਾ ਖਾਲੀ ਦੇਖਣਾ, ਇਹ ਤੁਹਾਡੇ ਤੇ ਹੁੰਦਾ। ਤੇ ਫੇਰ ਜੀ ਅਸੀਂ ਕੇਕ ਲੈ ਕੇ ਆ ਗਏ ਤੇ ਲੱਗਦੇ ਹੱਥ ਤੁਹਾਨੂੰ ਇਹ ਵੀ ਦੱਸ ਦਿਆਂ ਵੀ ਮੈਂ ਉਂਗਲ ਚੱਕ ਕੇ ਅੱਖਾਂ ਕੱਢ ਕੇ ਮਦਰਲੀ ਟਾਕ ਕੀਤੀ ਜਵਾਕ ਨਾਲ ਵੀ ਉਂਗਲਾਂ ਨਹੀਂ ਮਾਰਨੀਆਂ ਕੇਕ ਦੇ ਵਿੱਚ, ਸਹੀ ਸਲਾਮਤ ਲੈ ਕੇ ਜਾਣਾ। ਫੇਰ ਭਾਈ ਬਿੱਲੂ, ਮੈਂ ਸਭ ਨੂੰ ਇਹ ਦੱਸਿਆ ਸੀ ਵੀ ਸੱਜਣ ਸਬਰਨ ਜਿੰਦਾ ਬਾਵਾ ਹੀ ਪਤਾ, ਆਪਦੇ ਆਪ ਨੂੰ ਕਹਿ ਲਿਆ ਕਰੋ, ਸੈਲਫ ਲਵ ਜਾਂ ਪੇਸ਼ ਕਰ ਲਿਆ ਕਰੋ ਵੀ ਬਾਹਲੀ ਊਂ ਹੂੰ ਹੂੰ ਬਾਹਲੀ ਜ਼ਿਆਦਾ ਜੱਚਦੀ ਸੀ ਕੁੜੀ, ਆਏ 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 ਜੇ ਕਰਕੇ ਮੈਂ ਕੁਛ ਕਿਹਾ ਸੀ। ਚਲੋ ਕੋਈ ਨਹੀਂ, ਫਿਰ ਉਸ ਤੋਂ ਬਾਅਦ ਅਸੀਂ ਘੁੰਮਣ ਨਿਕਲ ਗਏ ਸੀ। ਬਈ ਜਾਣੀ ਸਟੋਰੀ ਇੱਥੋਂ ਗਾਹਾਂ ਸ਼ੁਰੂ ਹੁੰਦੀ ਆ, ਹੁਣ ਮੈਂ ਤੁਹਾਨੂੰ ਦੱਸਦੀ ਆ ਕੀ ਹੋਇਆ। ਸਚਿਆਰੇ ਕਪਲ ਨੇ ਪਾਰਟੀ ਦਾ ਸਾਰਾ ਸਮਾਨ ਸਮੂਨ ਜਾਂ ਪੈਕ ਕਰ ਲਿਆ, ਸਣੇ ਆਹ ਗੰਡੇ ਬੰਬ ਜੇ। ਮਖਾ ਜੀ ਸਿਟੀ ਚ ਫੋੜਾਂਗੇ, ਨਾਲੇ ਗੋਰਿਆਂ ਨੂੰ ਵੀ ਕੀ ਪਤਾ ਲੱਗੂਗਾ ਵੀ ਮਹਾਰਾਣੀ ਦਾ ਜਨਮ ਦਿਨ ਅੱਜ। ਮਹਾਰਾਣੀ ਜੀ ਬਾਹਲੇ ਜ਼ਿਆਦਾ ਡਾਊਨ ਟੂ ਅਰਥ ਨੇ, ਭਾਵੇਂ 5 ਸਟਾਰ 'ਚ ਜਾ ਕੇ ਖਾਣਾ ਖਾਣ, ਬੋਤਲ ਜੀ ਬਹੁਤ ਸਪੈਸ਼ਲ ਨਾਲ ਜਾਂਦੀ ਕੋਈ ਜਾਂਦੀ ਆ। ਫੇਰ ਕੀ ਸੀ, ਮਹਾਰਾਣੀ ਕੌਮੀ ਕੌਰ ਜੀ ਆਪਣੇ ਸਿਰ ਦਾ ਤਾਜ ਪਾ ਕੇ ਬਹਿ ਚੁੱਕੇ ਨੇ ਰਾਜ ਸਵਾਰੀ ਦੇ ਵਿੱਚ। ਉਹ ਨਾ ਨਾ ਬਿੱਲੂ, ਰਾਜ ਘਰਾਣੇ ਦੇ ਜਵਾਕ ਵੀ ਇੰਨੇ ਹੀ ਅਲਤੀ ਹੁੰਦੇ ਆ, ਵੇਖੀ ਚੱਲਿਓ। ਇਹ ਆ ਦੇਖੋ ਵੱਡਾ ਮੁੰਡਾ, ਵੇਖੋ ਹੁਣ ਪੰਗੇ ਲੈਂਦਾ ਛੋਟੇ ਨਾਲ। ਓਏ ਦੱਸ ਭਲਿਆ ਮਾਨਸਾ, ਜਦੋਂ ਤੂੰ ਆ ਡੰਮੀ ਜੀ ਵਰਤਣੀ ਨਹੀਂ, ਦੱਸ ਉਹਦੇ ਮੂੰਹ ਚੋਂ ਕੱਢ ਕੇ ਨਾ ਹੂੰ ਮਾਰਦਾ ਚਲਾ ਕੇ, ਮੁੜ ਕੇ ਲੱਭਦੀ ਨਹੀਂ ਸਾਰੇ ਪਰਿਵਾਰ ਨੂੰ। ਬਈ ਉਹ ਚੁੱਪ ਬੈਠਾ ਛੋਟਾ ਤੇ ਬੈਠਾ ਰਹਿਣ ਦੇ, ਮੇਰੇ ਕੰਨ ਕੋਲ ਬਾਜਾ ਲਵਾਏਗਾ। ਸਾਰੇ ਰਾਹ ਆਪਦਾ ਹੱਥ ਵਿਚਾਲੇ ਰੱਖ ਕੇ ਆਈ ਗਈ ਆ ਤੇ ਬਾਂਹ ਡੰਡਾ ਬਣ ਗਈ ਪਹੁੰਚਣ ਤੱਕ ਸੀਟੀ। ਕਾਹਦਾ ਜਨਮ ਦਿਨ, ਮੈਂ ਕਿਹਾ ਹੈਪੀ ਬਰਥਡੇ ਟੂ you ਤਾਂ ਇੱਥੇ ਹੀ ਹੋ ਗਿਆ ਰਾਹ 'ਚ ਦੱਸ। ਸਾਡੇ ਪਾਪਾ ਜੀ ਵੀ ਬਿਲਕੁਲ ਤਿਆਰ ਬਰ ਤਿਆਰ ਨੇ ਮੈਚਿੰਗਾਂ ਪਾ ਕੇ, ਤੇ ਕਹਿੰਦੇ ਨੱਕ ਦੀ ਸੇਧ ਨਾਲ ਤੁਰੇ ਚੱਲੋ, ਮੇਰੇ ਲਈ ਸਤਿ ਸ੍ਰੀ ਅਕਾਲ ਬੁਲਾ ਦਿਓ ਸਾਰਿਆਂ ਨੂੰ। ਮੈਂ ਕਿਹਾ ਪਾਪਾ ਜੀ, ਦੁਨੀਆ ਕਹਿੰਦੀ ਆ ਵੀ ਤੁਸੀਂ ਸਰਦਾਰ ਸੋਹੀ ਵਰਗੇ ਲੱਗਦੇ ਹੋ। ਕਹਿੰਦੇ ਬੇਟਾ ਜੀ ਮੈਂ ਮਹਿਲ ਸਿੰਘ ਢਿੱਲੋਂ ਹੀ ਠੀਕ ਆ, ਕੋਈ ਨਹੀਂ। ਅਸੀਂ ਹਜੇ ਜੱਦੋ-ਜਹਿਦ ਦੇ ਵਿੱਚ ਰਾਹ 'ਚ ਜਾ ਹੀ ਰਹੇ ਸੀ, ਸਟੋਰੀ 'ਚ ਐਡਾ ਵੱਡਾ ਟਵਿਸਟ ਆਇਆ, ਕੀ ਦੱਸਾਂ ਤੁਹਾਨੂੰ। ਊਂ ਹੂੰ ਹੂੰ ਹੂੰ। ਮੇਰੇ ਫੋਨ ਦੀ ਬੈਲ ਵੱਜੀ ਮਾੜੀ ਜੀ, ਮਖਾ ਇਹ ਤਾਂ ਮੈਸੇਜ ਆਇਆ ਕਿਸੇ ਦਾ। ਮੈਂ ਜਦੋਂ ਚੈੱਕ ਕੀਤਾ ਦਸਾਂਝਾਂ ਵਾਲੇ ਦਾ ਮੈਸੇਜ। ਮਖਾ ਬਾਗਰੂ ਬਾਗਰੂ ਇਹ ਕਿੱਧਰੋਂ ਹੋ ਗਈ ਦੱਸ। ਪਹਿਲਾਂ ਤਾਂ ਮਹਾਰਾਣੀ ਕੌਮੀ ਕੌਰ ਨੂੰ ਵਧਾਈਆਂ ਦਿੱਤੀਆਂ ਜਨਮ ਦਿਨ ਦੀਆਂ ਬਹੁਤ ਬਹੁਤ, ਉਹ ਵੀ ਦਿਲੋਂ, ਤੇ ਨਾਲੇ ਭੇਜੀ ਇੱਕ ਵੀਡੀਓ ਜੀ। ਕਹਿੰਦੇ ਆਹਾ ਮੈਂ ਉੱਥੇ ਸਟੇਜ ਤੇ ਗਾਇਆ ਜਿਹੜਾ ਦਿਲ ਲੂਮੀਨਾਟੀ ਜੋ ਵੀ ਇਹਨੂੰ ਕਹਿੰਦੇ ਹੈਗੇ ਟੂਰ, ਉਹਦੇ ਤੇ ਗਾਇਆ ਇਹ ਸਪੈਸ਼ਲ ਕੌਮੀ ਕੌਰ ਦੇ ਬਰਥਡੇ ਵਾਸਤੇ। ਲਾਹੇ ਜੀ ਤਾਂ ਕੋਈ ਗੱਲ ਨਹੀਂ ਆ, ਸੁਣਾ ਦਿੰਨੀ ਆ ਤੁਹਾਨੂੰ ਸਭ ਨੂੰ ਦੱਸ। ਲਓ ਜੀ 1 2 3, ਅਗਲੀ ਆਵਾਜ਼ ਤੁਹਾਡੇ ਰੂਬਰੂ ਕਰਨ ਜਾ ਰਹੇ ਹਾਂ ਦਸਾਂਝਾਂ ਵਾਲਾ ਦਲਜੀਤ। ਆਹ ਟਿੰਗ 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 ਟਿੰਗ।
ਉਹ ਸੂਰਤ ਉਸ ਦੀ ਪਰੀਆਂ ਵਰਗੀ, ਸੀਰਤ ਦੀ ਓ ਮਰੀਅਮ ਲੱਗਦੀ।
ਹੱਸਦੀ ਹੈ ਤਾਂ ਫੁੱਲ ਝੜਦੇ ਨੇ, ਤੁਰਦੀ ਹੈ ਤਾਂ ਗਜ਼ਲ ਹੈ ਲੱਗਦੀ।
ਮਖਾ ਜੀ ਅੰਬਾਨੀ ਜੀ ਬੜੀ ਹਵਾ ਕਰਦੇ ਸੀਗੇ ਆਪਦੇ ਮੁੰਡੇ ਦੇ ਵਿਆਹ ਦੀ। ਮਖਾ ਇਹਨਾਂ ਨੂੰ ਮੈਂ ਟੈਗ ਜ਼ਰੂਰ ਕਰੂੰਗੀ ਇਸ ਵੀਡੀਓ ਦੇ ਵਿੱਚ ਵੀ ਦੇਖੋ ਇੱਧਰ ਬੀਬੀ ਕੌਮੀ ਕੌਰ ਦੀ ਕਿਹੜਾ ਘੱਟ ਆ ਟੌਰ ਫਿਰ। ਉਹ ਬਿੱਲੂ ਦਸਾਂਝਾਂ ਵਾਲੇ ਦਾ ਮੈਸੇਜ ਆਇਆ, ਚੰਗਾ ਲੱਗਿਆ, ਪਰ ਪਰਿਵਾਰ ਦੇ ਨਾਲ ਵੀ ਤਾਂ ਜਨਮ ਦਿਨ ਮਨਾਉਣਾ, ਕਿੱਥੋਂ ਕਹਿ ਦਿਆਂ ਵੀ ਯੂ ਟਰਨ ਮਾਰ ਲਓ ਇੱਥੋਂ ਹੀ। ਲਓ ਜੀ, ਅਸੀਂ ਲਾਈਟਾਂ ਵਾਲੇ ਪੁਲਾਂ ਨੂੰ ਚੀਰਦੇ ਹੋਏ ਅੱਗੇ ਵਧੇ ਨੱਕ ਦੀ ਸੇਧ ਨਾਲ। ਲੈ ਦੱਸ, ਦਸਾਂਝਾਂ ਵਾਲੇ ਦੀ ਹਜੇ ਗੱਲ ਖਤਮ ਨਹੀਂ ਸੀ ਹੋਈ ਸਾਡੀ ਤੇ ਗਾਹਾਂ ਮੇਰੀ ਨਿਗਾਹ ਪਈ ਆ ਜਿਹੜਾ ਰੋਡ ਲੇਵਰ ਅਰੀਨਾ, ਕਹਿੰਦੇ ਵੀ ਇਹ ਸ਼ੋਅ ਪੂਰਾ ਦੀ ਪੂਰਾ ਫੁੱਲ ਹੋ ਗਿਆ ਸਾਰੀ ਦੁਨੀਆ ਦੇ ਵਿੱਚ। ਉਹ ਮੈਨੂੰ ਪਤਾ, ਮੇਰਾ ਤਾਂ ਸਪੈਸ਼ਲ ਗੈਸਟ ਦਾ ਇਨਵੀਟੇਸ਼ਨ ਆਇਆ ਸੀ, ਨਹੀਂ ਆਇਆ ਗਿਆ ਮੇਰੇ ਤੋਂ, ਨਿਆਣਾ ਛੋਟਾ ਸੀ ਉਦੋਂ। ਚਲੋ ਕੋਈ ਨਹੀਂ, ਅਗਲੀ ਵਾਰ ਸਹੀ। ਐਨੇ ਨੂੰ ਸਾਰਾ ਪਰਿਵਾਰ ਹਾ ਹਾ ਹੀ ਹੀ ਕਰਦਾ ਲਾਈਟਾਂ ਵੇਖਦਾ ਵੇਖਦਾ ਸਿਟੀ ਪਹੁੰਚ ਗਿਆ। ਪਾਪਾ ਜੀ ਕਹਿੰਦੇ, ਸੈਨਿਕੋ ਮੇਰੇ ਪਿੱਛੇ ਪਿੱਛੇ ਆਓ, ਮੈਨੂੰ ਸਾਰਾ ਰਸਤਾ ਪਤਾ, ਪਿਛਲੇ ਜਨਮ 'ਚ ਮੈਂ ਇੱਥੇ ਵਾਧੂ ਆਇਆ। ਫੇਰ ਕੀ ਸੀ, ਮਹਾਰਾਣੀ ਐਲਿਜ਼ਾਬੈਥ ਵਾਂਗੂ ਮਹਾਰਾਣੀ ਕੌਮੀ ਕੌਰ ਦਾ ਜਨਮ ਦਿਨ ਵੀ ਸਾਰੀ ਸਿਟੀ ਨੇ ਮਨਾਇਆ। ਹੋਰ ਤਾਂ ਹੋਰ, 80 ਸਾਲਾਂ ਦੀ ਬੀਬੀ ਓਨੀ ਦੇਰ ਹੁੜਹੁੜੀ ਕਰੀ ਗਈ ਆ ਦੱਸ। ਸ਼ੁਕਰ ਆ ਕੁੜੇ, ਆ ਜਵਾਕਾਂ ਦੀ ਲੈਂਬਰਗਿਨੀ ਜੀ ਬਾਹਰ ਨਿਕਲੀ, ਪੂਰਾ ਹਵਾ ਆਈ ਦੱਸ। ਇਹ ਬਿੱਲੂ ਦੱਸਦੇ ਆ, ਇਹ ਜਾਰਾ ਰਿਵਰ ਕਹਿ ਦਿੰਦੇ ਆ ਇਹਨੂੰ, ਆਸਟ੍ਰੇਲੀਆ ਚ ਆ ਇਹ ਮੈਲਬੌਰਨ ਦੇ ਵਿੱਚ, ਅਸੀਂ ਉੱਥੇ ਆਏ ਆ। ਮੈਨੂੰ ਤਾਂ ਭਾਈ ਬਲਾਈ ਸੋਹਣੀ ਵਾਕ ਲੱਗਦੀ ਆ ਇਹ, ਰਾਤ ਨੂੰ ਆਓ ਹੋ ਹੋ ਹੋ, ਲਾਈਟਾਂ ਚੱਲਦੀਆਂ ਸਾਰੇ ਪਾਸੇ, ਜਾਣੀ ਮਨ ਗਦਗਦ ਕਰ ਉੱਠਦਾ। ਸਾਡੇ ਪਾਪਾ ਜੀ ਪਹਿਲਾਂ ਰਿਲੈਕਸ ਜਿਹੇ ਆਉਂਦੇ ਸੀ, ਕਹਿੰਦੇ ਹਾਏ ਹਾਏ ਬਾਹਰ ਤਾਂ ਠੰਡ ਹੀ ਬਲਾ ਗਈ, ਕਹਿੰਦੇ ਕੋਟ ਦੇ ਬਟਨ ਲਾ ਲਈਏ। ਲੱਗਦਾ ਵੱਡੇ ਕਾਕੇ ਦੀ ਨਾ ਰਾਤ ਦੀ ਪਾਣੀ ਦੀ ਵਾਰੀ ਸੀ ਖੇਤ ਨੂੰ। ਆਹ ਦੇਖ ਲਓ, ਇਹ ਪਜਾਮਾ ਜਿਹਾ ਲਾਹੁੰਦਾ ਹੀ ਨਹੀਂ ਇੱਕ ਪਾਸਿਓਂ। ਮੈਂ ਭਦਰਾਂ ਨੂੰ ਕਿਹਾ ਫੇਰ ਇਹਦੀਆਂ ਲੱਤਾਂ ਦੁਖਣਗੀਆਂ, ਜਾ ਪਜਾਮਾ ਠੀਕ ਕਰਕੇ ਆ। ਭਦਰਾਂ ਵੀ ਡਰਦੀ ਡਰਦੀ ਨੇ ਕੀਤਾ ਕਿ ਕਿਤੇ ਮੁੱਕੀ ਨਾ ਜੜ ਦਵੇ ਇਹ। ਉਹ ਪਤਾ ਕੋਈ ਨਹੀਂ ਬਿੱਲੂ, ਘਸੁੰਨ ਮੁੱਕੀ ਉਦੋਂ ਹੀ ਹੋ ਜਾਂਦੇ ਆ, ਮੈਂ ਤੁਹਾਨੂੰ ਦੱਸਿਆ। ਉਦੋਂ ਬਾਅਦ ਚ ਇਹਨਾਂ ਦੇ ਪਿਆਰੇ ਪਿਤਾ ਜੀ ਨਿਆਣਿਆਂ ਨਾਲ ਨਿਆਣੇ ਹੋਣਗੇ, ਜਾਣੀ ਕਿ ਪੱਬਾਂ ਤੇ ਭੱਜਣਗੇ। ਮੈਂ ਤੇ ਮੇਰੀ ਗੁੱਡੀ ਭਦਰਾਂ ਕੌਰ ਨੇ ਮੈਮਰੀਆਂ ਜੀਆਂ ਬਣਾਈਆਂ ਫੋਨ ਤੇ। ਸਾਡੇ ਪਾਪਾ ਜੀ ਕਹਿੰਦੇ ਰੂਹ ਹੀ ਖੁਸ਼ ਹੋ ਗਈ, ਇੱਥੇ ਭਲਾ ਵੀਡੀਓ ਫੋਟੋਆਂ ਜੀਆਂ ਕੀਤੀਆਂ ਜਾਣ। ਮਖਾ ਪਾਪਾ ਜੀ ਤੁਹਾਨੂੰ ਤਾਂ ਮੇਰੇ ਨਾਲੋਂ ਵੀ ਜ਼ਿਆਦਾ ਸ਼ੌਂਕ ਆ ਕੈਮਰੇ ਦਾ। ਮਖਾ ਲੈ ਪਾਪਾ ਜੀ, ਧੀਆਂ ਪੁੱਤ ਕਾਹਦੇ ਵਾਸਤੇ ਹੁੰਦੇ ਆ, ਤੁਸੀਂ ਆਪਦੇ ਪੁੱਤਰ ਨਾਲ ਜਾ ਕੇ ਖੜੇ ਹੋ, ਮੈਂ ਬਣਾਉਣੀ ਆ ਤੁਹਾਡੀ ਵੀਡੀਓ। ਕਹਿਣ ਦੀ ਦੇਰ ਸੀ, ਪਾਪਾ ਜੀ ਨੇ ਬਿੰਦ ਨਹੀਂ ਲਾਇਆ, ਨੱਕ ਦੀ ਸੇਧ ਨਾਲ ਸਿੱਧੇ ਹੋ ਗਏ। ਜਾਂਦੇ ਹੀ ਪਾਪਾ ਜੀ ਨੇ ਨਿੱਕੇ ਰਸਗੁੱਲੇ ਦਾ ਕਾਲਰ ਥੱਲੇ ਨੂੰ ਖਿੱਚਿਆ, ਕਹਿੰਦੇ ਸਿਆਣਾ ਬਿਆਣਾ ਦੱਸ, ਇਹ ਤੇਰੀ ਫੋਟੋ ਕਿਵੇਂ ਆਊਗੀ? ਮੈਂ ਹਜੇ ਵੀਡੀਓ ਬਣਾਉਣੀ ਸਟਾਰਟ ਹੀ ਕੀਤੀ ਸੀ, ਪਾਪਾ ਜੀ ਨੂੰ ਟਰੰਪ ਦਾ ਫੋਨ ਆ ਗਿਆ ਸਟੇਟਸ ਤੋਂ। ਤੇ ਸਾਡੇ ਪਾਪਾ ਜੀ ਪਰਵਾਹ ਨਹੀਂ ਕਰਦੇ, ਪਾਪਾ ਜੀ ਨੇ ਕੱਟਤਾ ਨਾਲ ਦੀ ਨਾਲ, ਕਹਿੰਦੇ I am busy, sorry. ਮਖਾ ਪਾਪਾ ਜੀ ਉੱਤੋਂ ਦੀ ਬਾਂਹ ਕੱਢੋ, ਦੱਸ ਸੋਹਣੀ ਆਊਗੀ ਫੋਟੋ। ਆਹਾ, ਪੂਰੀ ਟੌਰ ਆ ਤਿੰਨੇ ਪੀੜ੍ਹੀਆਂ ਦੀ, ਪਰਮਾਤਮਾ ਜੀ ਸੁੱਖ ਰੱਖਿਓ ਬਸ। ਉਸ ਤੋਂ ਬਾਅਦ ਮੈਂ ਚੇਤਾ ਕਰਾਇਆ, ਮੈਂ ਕਿਹਾ ਪਾਪਾ ਜੀ ਜਨਮ ਦਿਨ ਤਾਂ ਤੁਹਾਡੀ ਗੁੱਡੀ ਦਾ ਤੇ ਮੇਰੇ ਨਾਲ ਵੀ ਮਾੜੀ ਮੋਟੀ ਫੋਟੋ ਫੂਟੂ ਕਰਾ ਲਓ। ਪਾਪਾ ਜੀ ਨੇ ਸਾਡਿਆਂ ਨੇ 100% ਇਗਨੋਰ ਕਰਤੀ ਗੱਲ ਤੇ ਪਾਪਾ ਜੀ ਆਪਦੀਆਂ ਸੈਲਫੀਆਂ ਲੈ ਰਹੇ ਨੇ। ਮਹਾਰਾਣੀ ਕੌਮੀ ਕੌਰ ਦਾ ਦਿਲ ਪੁੱਛਿਆ ਹੀ ਜਾਣ ਦਾ, ਚੱਲ ਕੋਈ ਨਹੀਂ, ਫਿਰ ਕੀ ਹੋ ਗਿਆ। ਇਹ ਆ ਵੇਖ ਲਓ, ਆ ਵੇਖ ਲਓ, ਮੈਂ ਤੁਹਾਨੂੰ ਦੱਸਿਆ ਐਲਤੀ ਨੰਬਰ 1 ਆ, ਹੁਣ ਇਹ ਪਲਾਨ ਕਰ ਰਹੀ ਹੈ ਵੀ ਇੱਥੋਂ ਐਲਤ ਕਿਵੇਂ ਕਰਨੀ ਆ। ਕਹਿੰਦੀ ਮਾਂ ਇਹਦਾ ਤਾਂ ਟੋਏ ਥੱਲੇ ਡਿੱਗ ਪਿਆ, ਮੈਂ ਚੱਲੀ ਲੈਣ। ਵੇਖ ਲਓ ਮੇਰੇ ਹਾਂ ਨਾ ਦੀ ਵੇਟ ਨਹੀਂ ਕੀਤੀ, ਇਹ ਉਹ ਮਾਰ ਗਈ ਛਾਲ। ਡਰ ਭੌ ਹੀ ਨਹੀਂ ਬਸ ਫਿਰ ਇਹਨਾਂ ਨੂੰ।
ਮੈਂ ਕਿਹਾ ਧੀਏ, ਤੇਰਾ ਤਾਂ ਹਿੰਦੀ ਫਿਲਮਾਂ ਦੇ ਐਕਟਰਾਂ ਨਾਲੋਂ ਵੱਧ ਇਮੋਸ਼ਨਲ ਸੀਨ ਸੀ। ਤੇ ਉਹ ਕਿਹੜਾ ਐਲਤੀ ਘੱਟ ਆ ਭੈਣ ਨਾਲੋਂ, ਉਹਨੇ ਹਜੇ ਫੜਾਇਆ ਨਹੀਂ ਤੇ ਨਾਲ ਦੀ ਨਾਲ ਕਹਿੰਦਾ ਇਹ ਫੇਰ ਸਿੱਟੂੰਗਾ। ਕੁੜੀ ਨੇ ਨਾਲ ਦੀ ਨਾਲ ਫੁਰਤੀ ਵਿਖਾਈ ਤੇ ਅੰਦਰਲੇ ਪਾਸੇ ਛਾਲ ਮਾਰ ਕੇ ਬੁੱਚ ਲਿਆ। ਮੁੰਡਾ ਗੰਦੀ ਦੀਦੀ ਕਹਿ ਕੇ ਨਾਲ ਦੀ ਨਾਲ ਪਿਓ ਦੀ ਕੁੱਛੜ ਚ ਆ ਵੜਿਆ। ਨਿੱਕਾ ਕਾਕਾ ਮਾਂ ਵਾਂਗੂ ਸ਼ਾਂਤ ਆ, ਕਹਿੰਦਾ ਨਾ ਭਰਾਵਾ, ਜ਼ਿੰਦਗੀ 'ਚ ਪਹਿਲੀ ਵਾਰ ਰਿਵਰ ਤੇ ਆਏ ਆਂ, ਆਪਾਂ ਤਾਂ ਇੰਜੋਏ ਕਰਾਂਗੇ, ਤੂੰ ਕਰ ਲੈ ਡਰਾਮੇ। ਮਹਾਰਾਣੀ ਕੌਮੀ ਕੌਰ ਤੇ ਉਹਨਾਂ ਦੀ ਸਪੁੱਤਰੀ ਟਸ਼ਨ ਪਸ਼ਨ ਕਰਦੀਆਂ 4 ਕਿਲੋਮੀਟਰ ਮਗਰ ਰਹਿ ਗਈਆਂ। ਫੇਰ ਅਸੀਂ ਭੱਜੀਆਂ ਪੀਟੀ ਊਸ਼ਾ ਨਾਲੋਂ ਵੀ ਤੇਜ਼। ਆ ਬਿੱਲੂ, ਤੁਸੀਂ ਵੀ ਆਂਦੇ ਹੋਵੋਗੇ 10 ਕਿਲੋਮੀਟਰ ਦੂਰ ਲਾਈ ਲੱਗਦੀ ਹੈ ਗੱਡੀ, ਜਿਹੜਾ ਹਜੇ ਤੱਕ ਡੈਸਟੀਨੇਸ਼ਨ ਤੇ ਪਹੁੰਚੇ ਨਹੀਂ ਆ ਖਾਣਾ ਖਾਣ ਵਾਲੇ ਥਾਂ ਤੇ। ਚਲੋ ਕੋਈ ਨਹੀਂ, ਗੱਲ ਦੱਸਦੀ ਆ, ਗਾਂਹ ਤਾਂ ਨਾ ਕਰਿਓ। ਇਹ ਨਾ ਸਿਮਰਨ ਨੇ ਬੁੱਕ ਕੀਤਾ ਸੀ ਕੋਈ ਕੈਫੇ ਕੂਫੇ ਜਿਹਾ ਤੇ ਗਾਂਹ ਲੰਘ ਗਏ ਤੇ ਉੱਥੋਂ ਜਾ ਕੇ ਕਹਿੰਦੇ ਹਾਏ ਹਾਏ, ਇਹ ਤਾਂ ਪਿੱਛੇ ਰਹਿ ਗਿਆ ਕਿੰਨਾ। ਮਖਾ ਲਓ ਜੀ, ਕੀ ਗੱਲ ਕਰਦੇ ਹੋ ਦੱਸੋ। ਅਜੇ ਕਿੱਥੇ ਖਾਣੇ ਵਾਲੇ ਤੇ ਪਹੁੰਚਣ ਲੱਗੇ ਆਂ ਅਸੀਂ, ਉਦੋਂ ਨੂੰ ਬੁਲਬੁਲੇ ਵਾਲਾ ਭਾਈ ਦਿਸ ਗਿਆ ਸਾਨੂੰ। ਰਾਜਕੁਮਾਰੀ ਨੇ ਸ਼ਾਹੀ ਘਰਾਣੇ ਚੋਂ ਪਹਿਲੀ ਵਾਰ ਨਿਕਲ ਕੇ ਕਿਤੇ ਬਾਹਰ ਬੁਲਬੁਲਿਆਂ ਵਾਲਾ ਵੇਖਿਆ ਸੀ। ਕਹਿੰਦੀ ਮਾਂ, ਮੈਂ ਤਾਂ ਤਾਂ ਬਚਦੀ ਆ ਜੇ ਤੁਸੀਂ ਬੁਲਬੁਲੇ ਲੈ ਕੇ ਦਓਗੇ। ਆਹ ਵੇਖ ਲਓ, ਇਹਨਾਂ ਨੂੰ ਪਤਾ ਸੀ ਵੀ ਵੀਡੀਓ ਬਣਾਉਣੀ ਆ, ਮੇਰੀ ਵੀਡੀਓ ਖਰਾਬ ਕਰਨ ਆ ਗਈਆਂ ਮੂਹਰੇ। ਦੱਸ ਦੱਸ ਕੁੜੇ, ਐਡੇ ਸੋਹਣੇ ਬੁਲਬੁਲੇ, ਦੱਸ ਅਸੀਂ ਐਡੇ ਐਡੇ ਉਮਰਾਂ ਦੇ ਹੋਏ ਵੇ ਆ, ਸਾਡੀ ਤਾਂ ਆਪ ਨੀਤ ਫਿੱਟ ਗਈ ਇਹਨਾਂ ਤੇ। ਮੈਂ ਕਿਹਾ ਕੁੜੇ, ਆ ਫੁੱਲ ਜਿਹੇ ਵਾਲਾ ਲੈ ਲਾ, ਜਾ ਕੇ ਗਮਲੇ ਚ ਲਾ ਲਾਂਗੇ ਜਦੋਂ ਜਵਾਕ ਜਵੂਕ ਖੇਡ ਹਟੇ। ਹਾਏ, ਫਿਰ ਗੋਲੀ ਦੀ ਸਪੀਡ ਦੇ ਨਾਲ ਆਟੋ ਰਿਕਸ਼ਾ ਲੰਘ ਗਿਆ ਕੋਲ ਦੀ ਤੇ ਭਾਈ ਨੇ ਭਾਈ ਹੈਲਮਟ ਪਾਇਆ ਵਾ। ਹਾਏ ਲਓ ਭਾਈ, ਠੇਡੇ ਠੁੱਡੇ ਖਾਂਦੇ ਅਸੀਂ ਪਹੁੰਚ ਗਏ ਆਂ 10 ਕਿਲੋਮੀਟਰ ਦੂਰ। ਸੋਹੋ ਨਾਂ ਦੀ ਥਾਂ ਬੁੱਕ ਕੀਤੀ ਸੀ ਇਹਨਾਂ ਨੇ। ਲਓ ਜੀ, ਅੱਕੜ ਬੱਕੜ ਬੰਬੇ ਬੋ ਕਰਕੇ ਜਾਮਣੀ ਰੰਗ ਪਸੰਦ ਆਇਆ ਜਵਾਕਾਂ ਨੂੰ। ਰਾਜਕੁਮਾਰੀ ਭਰਿੰਡ ਕੌਰ ਫੇਰ ਨਹੀਂ ਪੰਗੇ ਲੈਣੋਂ ਹਟਦੀ। ਵੱਡਾ ਰਾਜਕੁਮਾਰ ਐ ਬੁਲਬੁਲਾ ਦਿੰਦਾ ਦੱਸ ਤੈਨੂੰ। ਜਦੋਂ ਖਿੱਚਾ ਧੂਈ ਕੀਤੀ ਤੇ ਜਵਾਕ ਨੇ ਉਹੀ ਅਵਾਰਡ ਦੇਣਾ ਸੀ, ਕਹਿੰਦਾ ਗੰਦੀ ਦੀਦੀ ਆ ਇਹ। ਹਾਏ ਹਾਏ ਕੁੜੇ, ਸ਼ੁਕਰ ਆ ਟੇਬਲ ਮਾੜੇ ਮੋਟੇ ਮਿਲੇ ਬਹਿਣ ਨੂੰ ਇੱਥੇ ਬੈਂਚ ਦੱਸ। ਅਸੀਂ ਢਾਬੇ ਵਾਲਿਆਂ ਨੂੰ ਕਿਹਾ ਵੀ ਸਾਡੀ ਤਾਂ ਨਾ ਗੱਡੀ ਬਾਹਰ ਹੀ ਲਾ ਦਿਓ ਜਵਾਕਾਂ ਦੀ ਤੇ ਹੀਟਰ ਹੂਟਰ ਚਲਾ ਦਿਓ, ਠੰਡ ਬਹੁਤ ਆ, ਅਸੀਂ ਅੰਦਰ ਨਹੀਂ ਬਹਿਣਾ। ਮੈਂ ਤੁਹਾਨੂੰ ਗੱਲ ਦੱਸਦੀ ਆ, ਗਾਂਹ ਤਾਂ ਨਾ ਕਰਿਓ, ਅੰਦਰ ਤਾਂ ਨਾ ਸ਼ਰਾਬੀ ਸਰੂਬੀ ਵੱਧ ਸੀ, ਅਸੀਂ ਕਿਹਾ ਅਸੀਂ ਤਾਂ ਬਾਹਰ ਹੀ ਬੈਠਾਂਗੇ, ਆ ਜਵਾਕਾਂ ਵਾਲਾ ਮਾਹੌਲ ਨਹੀਂ ਹੈਗਾ ਭਾਈ। ਕੁੜੇ, ਜਵਾਕਾਂ ਨੇ ਸ਼ੁਕਰ ਮਨਾਇਆ ਵੀ ਤਾੜੇ ਹੋਏ ਕੱਢੇ ਆ ਅਸੀਂ। ਜੋ ਇਹਨਾਂ ਨੇ ਰੇਲ ਬਣਾਈ, ਊ ਹੂੰ ਹੂੰ ਹੂੰ, ਮਸਾਂ ਮਸਾਂ ਸੰਭਾਲੇ ਆ ਅਸੀਂ, ਮੈਥੋਂ ਵੀਡੀਓ ਵੀ ਨਹੀਂ ਬਣੀਆਂ। ਕੁੜੇ ਕੁੜਗੋ, ਮਸਾਂ ਸਾਡਾ ਖਾਣਾ ਆਇਆ ਤੇ ਉਦੂੰ ਬਾਅਦ ਚ ਆਹ ਵੀਡੀਓ ਪਤਾ ਨਹੀਂ ਕਿਵੇਂ ਬਣ ਗਈ। ਉਦੂੰ ਬਾਅਦ ਤਾਂ ਮੈਂ ਫੋਨ ਨੂੰ ਹੱਥ ਨਹੀਂ ਲਾਇਆ ਜਿੰਨਾ ਚਿਰ ਸਾਰੀ ਰੇਲ ਨਹੀਂ ਬਣੀ ਖਾਣੇ ਦੀ। ਊਂ ਤਾਂ ਚਲੋ ਠੀਕ ਸੀ, ਖਾਣਾ ਤਾਂ ਵਧੀਆ ਸੀ ਇਹਨਾਂ ਦਾ, ਊਂ ਪਰ ਭੁੱਖ ਬਾਹਲੀ ਜ਼ਿਆਦੇ ਲੱਗੀ ਵੀ ਸੀ। ਚਲ ਕੋਈ ਨਹੀਂ, ਹੁਣ ਜਿਹੜਾ ਇੱਕ ਅੱਧਾ ਚਮਚਾ ਇਹਨਾਂ ਨੇ ਖਾਧਾ ਉਹ ਹਾਜ਼ਮੇ ਵੀ ਤਾਂ ਕਰਨਾ ਹੁੰਦਾ। ਨਾਲੇ ਨਾ ਇਹਨੂੰ ਘਰੇ ਰੌਲਾ ਪਾਇਆ ਸੀ ਥੱਲੇ ਦੀ ਕਾਲੀ ਟੀ-ਸ਼ਰਟ ਪਾ ਜਾ, ਪਰ ਕਿੱਥੇ, ਹੁਣ ਇੱਥੇ ਵਿੱਚ ਦਿੰਦੀ ਫਿਰਦੀ ਆ। ਤੁਹਾਡੇ ਨਿਆਣੇ ਵੀ ਐਂ ਕਰਦੇ ਆ? ਇਹ ਆ ਲਓ, ਵੱਡੇ ਰਾਜਕੁਮਾਰ ਦੀ ਤਾਂ ਹੋ ਗਈ ਜੈ, ਫਿਰ ਨਾਸਾਂ ਦੀਆਂ ਮਿੱਡੀਆਂ ਕਰਕੇ ਰੋਂਦਾ ਫਿਰੇ ਦੱਸ। ਲਓ ਜੀ, ਨਿਆਣਿਆਂ ਦੇ ਚੀਕ ਚੰਘਿਆੜੇ ਦੇ ਨਾਲ ਹੀ ਆਪਣਾ ਬਰਥਡੇ ਪੂਰਾ ਹੋ ਗਿਆ। ਫੇਰ ਮਹਾਰਾਣੀ ਕੌਮੀ ਕੌਰ ਨੇ ਆਪਣੀ ਸਮਾਈਲ ਨੂੰ ਬਰਕਰਾਰ ਰੱਖਦੇ ਹੋਏ ਕੁਛ ਕੁ ਵੀਡੀਓ ਸ਼ੀਡੀਓ ਜਿਹੀਆਂ ਬਣਾਈਆਂ। ਇਹ ਜੀ ਹਜੇ ਉੱਪਰ ਨੂੰ ਵੇਖ ਹੀ ਰਹੇ ਸੀ ਕਿ ਚੰਨ ਤਾਰੇ ਕੌਮੀ ਦੀ ਝੋਲੀ 'ਚ ਲਿਆ ਕੇ ਪਾ ਦਿਆਂ। ਮੈਂ ਕਿਹਾ ਜੀ ਕੋਈ ਨਹੀਂ, ਰਹਿਣ ਦਿਓ ਤੁਸੀਂ, ਇਹੀ ਬਹੁਤ ਆ।
ਵਾਪਸ ਆਉਂਦਿਆਂ ਆਉਂਦਿਆਂ ਮੇਰੀ ਨਿਗਾਹ ਆਰਟਿਸਟ ਤੇ ਪਈ। ਮਖਾ ਇਹ ਤਾਂ ਬਾਈ ਕਿਸੇ ਪੱਗ ਵਾਲੇ ਬਾਈ ਦੀ ਫੋਟੋ ਬਣਾਈ ਜਾਂਦਾ। ਵੈਸੇ ਗੱਲਾਂ ਚੋਂ ਗੱਲਾਂ, ਜਿਹੜੇ ਮਗਰ ਬੈਠੇ ਸੀ ਸਾਰੇ ਮੂਹਰੇ ਬਹਿ ਕੇ ਨਾ ਫੋਟੋਆਂ ਬਣਵਾਉਂਦੇ ਸੀ। ਆ ਬਾਈ ਸਕੀਮ ਲਾ ਗਿਆ, ਮੈਨੂੰ ਲੱਗਦਾ ਉਹਦੇ ਫੋਨ ਤੇ ਆਪਦੀ ਫੋਟੋ ਸੈਂਡ ਕਰਤੀ ਤੇ ਬਾਈ ਆਪ ਚਲਾ ਗਿਆ, ਕਹਿੰਦਾ ਮੇਰੇ ਆਉਂਦਿਆਂ ਨੂੰ ਬਣਾ ਦੀਂ ਵੀਰੇ। What an idea sir ਜੀ। ਲਓ ਜੀ, ਕੁੱਲ ਮਿਲਾ ਕੇ ਅੱਜ ਦਾ ਦਿਨ ਵੀ ਬਹੁਤ ਵਧੀਆ ਰਿਹਾ। ਪਰ ਮੈਂ ਇੱਕ ਗੱਲ ਤੁਹਾਨੂੰ ਦੱਸ ਦਿਆਂ, ਕੇਕ ਹਜੇ ਤੱਕ ਨਹੀਂ ਕੱਟਿਆ ਜਨਮ ਦਿਨ ਦਾ, ਕਿਉਂਕਿ ਉੱਥੇ ਕੇਕ ਕੱਟਣ ਵਾਲਾ ਮਾਹੌਲ ਜਿਹਾ ਹੀ ਨਹੀਂ ਬਣਿਆ। ਮੈਂ ਕਿਹਾ ਕੋਈ ਨਹੀਂ ਜੀ, ਫੇਰ ਕੱਟ ਲਾਂਗੇ ਕੱਲ੍ਹ ਨੂੰ। ਸੋ ਅਗਲੇ ਵਾਲੇ ਵਲੌਗ ਦੇ ਵਿੱਚ ਮੈਂ ਤੁਹਾਨੂੰ ਦਿਖਾਉਂਗੀ ਕਿ ਅਸੀਂ ਕੇਕ ਕੱਟਿਆ ਮੇਰੇ ਜਨਮ ਦਿਨ ਦਾ, ਜਿਹੜਾ ਕਿ ਕਿਤੇ ਹੋਰ ਕੱਟਿਆ ਸੀ। ਸੋ ਪੁਰਾਣੇ ਵਿਆਹਾਂ ਵਾਂਗੂ ਬੀਬੀ ਕੌਮੀ ਕੌਰ ਦੇ ਜਨਮ ਦਿਨ ਦੀ ਕਿੰਨੇ ਦਿਨ ਹੀ ਸੈਲੀਬ੍ਰੇਸ਼ਨ ਚੱਲੀ ਆ। ਜਿਹੜਾ ਇਦੂੰ ਅਗਲੇ ਦਿਨ ਦਾ ਵਲੌਗ ਆ, ਉਹ ਵੀ ਬਹੁਤ ਸੋਹਣਾ, don't miss it. ਤੇ ਹਾਂ, ਮੈਂ ਸਾਰੀਆਂ ਦੀ ਸਾਰੀਆਂ ਵੀਡੀਓਜ਼ YouTube ਤੇ ਪਾਉਂਗੀ। ਤੇ ਜੇ ਤੁਹਾਨੂੰ ਮਹਾਰਾਣੀ ਕੌਮੀ ਕੌਰ ਦੇ ਵਲੌਗਸ ਵਧੀਆ ਲੱਗਦੇ ਆ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤੇ ਮਿਲਦੇ ਆ ਜੀ ਕੱਲ੍ਹ ਨੂੰ ਕੇਕ ਕੱਟਣ ਵਾਰੀ। ਉਦੋਂ ਵੀ ਕੁਛ ਨਾ ਕੁਛ ਇਹੋ ਜਿਹਾ ਹੋਇਆ ਸੀਗਾ, ਤੁਹਾਨੂੰ ਮੈਂ ਦੱਸੂੰਗੀ ਕੀ ਹੋਇਆ ਸੀ। ਓਕੇ ਜੀ, ਰੱਬ ਰਾਖਾ। ਤੇ ਕਦੇ ਨਾ ਕਹਿਣਾ ਭੁੱਲਿਓ, ਲਵ you ਆ ਜ਼ਿੰਦਗੀ, ਜ਼ਿੰਦਗੀ ਜਿਉਣ ਦਾ ਮਜ਼ਾ ਆ ਰਿਹਾ।